ਲੁਧਿਆਣਾ ਦੇ ਵਿੱਚ ਗਿਲ ਮਾਰਕੀਟ ਦੇ ਵਿੱਚ ਸਵੇਰੇ 7 ਵਜੇ ਦੇ ਕਰੀਬ ਕਬਾੜ ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ ਅੱਗ ਲੱਗਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਦੱਸਿਆ ਜਾ ਰਿਹਾ ਹੈ ਕਿ ਕਿਸੇ ਰਹਿنگੀਰ ਦੇ ਵੱਲੋਂ ਗੋਦਾਮ ਦੇ ਵਿੱਚੋਂ ਜਦੋਂ ਧੂੰਆਂ ਨਿਕਲਦਾ ਦੇਖਿਆ ਗਿਆ ਤਾਂ ਤੁਰੰਤ ਹੀ ਸ਼ੋਰ ਮਚਾਇਆ ਜਾਂਦਾ ਹੈ ਤੇ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਇਸ ਤੋਂ ਬਾਅਦ ਗੋਦਾਮ ਮਾਲਕ ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਅੱਗ ਨੂੰ ਬੁਝਾਉਂਦੀਆਂ ਕੋਸ਼ਿਸ਼ ਸ਼ਾ ਕੀਤੀਆਂ ਗਿਆ ਨੇ ਇਸ ਦੇ ਨਾਲ ਹੀ ਦੱਸਦੀ ਕਿ ਕੁਝ ਹੀ ਦੇਰ ਦੇ ਵਿੱਚ ਜਿਹੜੀ ਅੱਗ ਹੈ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ ਅਜੇ ਤੱਕ ਅੱਗ ਲੱਗਣ ਦੇ ਕਾਰਨ ਜਿਹੜੇ ਨੇ ਉਹ ਪਤਾ ਨਹੀਂ ਲੱਗ ਪਏ ਅਗਨੇਪੁਰੀ ਬਿਲਡਿੰਗ ਨੂੰ ਆਪਣੇ ਚਪੇੜ ਦੇ ਵਿੱਚ ਲੈ ਲਿਆ ਵੱਧੀ ਹੋਈ ਅੱਗ ਦੇ ਕਾਰਨ ਆਲੇ ਦੁਆਲੇ ਦੀਆਂ ਇਮਾਰਤਾਂ ਨੂੰ ਵੀ ਖਾਲੀ ਕਰਵਾਇਆ ਗਿਆ ਉੱਥੇ ਦੱਸਦੀ ਕਿ ਫਿਲਹਾਲ ਅੱਗ ਲੱਗਣ ਦੇ ਮੁੱਖ ਕਾਰਨ ਸਾਹਮਣੇ ਨਹੀਂ ਆਏ ਫਾਇਰ ਬ੍ਰਿਗੇਡ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੰਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ ਅੱਗ ਦੇ ਅਸਲ ਕਾਰਨ ਅੱਗ ਬੁਝਾਉਣ ਤੋਂ ਬਾਅਦ ਪਤਾ ਲੱਗਣਗੇ ਪਰ ਦੱਸਦੀ ਕਿ ਅੱਗ ਦੇ ਕਾਰਨ ਗੋਦਾਮ ਰਾਖ ਦੇ ਵਿੱਚ ਤਬਦੀਲ ਹੋ ਗਿਆ ਸਰ ਕੀ ਹੋਇਆ ਜੀ ਸਾਰਾ ਸੈਂਟਰਲ ਮਾਰਕੀਟ ਪੈਂਦੀ ਹੈ ਜੀ ਇਹ ਦਾਦਲੇ ਵੀ ਰਾਤ ਮਾਰੇ ਬਿਨੂ ਛੋੜੀ ਤੇ ਆ ਕੇ ਦੱਸਣ ਜਾਤ ਹੁਣ ਅਸੀਂ ਜੇ ਦੇਖੀ ਅੱਗ ਨਾਲ ਫਾਇਰ ਰੇਟ ਬਲਾਗ ਹੈ ਅੱਗ ਵੀ ਆ ਰਹੇ ਹੈ ਜੀ ਕਿੰਨੀ ਕਾਕ ਲੱਗੀ ਹੈ ਜੀ ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ ਤੀਜੀ ਜਗ ਇਧਰ ਨਾਲ ਲੱਗੀ ਫੈਕਟਰੀ ਨਹੀਂ ਨਾਲ ਨਹੀਂ ਲੱਗੀ ਤੇ ਤੁਹਾਨੂੰ ਮਤਲਬ ਇਤਲਾਹ ਕਿਤਾ ਹੋਣੀ ਚਾਹੀਦੀ ਸਰ ਸਾਨੂੰ ਨਾ ਇੱਥੇ 112 ਤੇ ਫੋਨ ਕਰਿਆ ਵਾ ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ ਨਾਲਿਆਂ ਦਾ ਗੈਸਰ ਕਿੱਥੇ ਗਿਆ ਇੱਥੇ ਪਹੁੰਚ ਪਹੁੰਚ ਗਈ ਨਾਲ ਫਾਇਰ ਰੇਟ ਫੋਨ ਕਰਕੇ ਬੁਲਾਇਆ ਜੀ ਫਾਇਰ ਰੇਟ ਆ ਗਏ ਗੱ ਉਹ ਸਾਹਵਰ ਦਾਦਨ ਵਿੱਚੋਂ ਜੀ ਬਾਕੀ ਦੇ ਮਾਲਕਰਾਂ ਨੂੰ ਪਤਾ ਕਰ ਰਹੇ ਕੀ ਕਰ ਇਹ ਹੋਰ ਵੀ ਅੱਗ ਫੈਲ ਰਹੀ ਹੈ ਅੱਗੇ ਜੀ ਜੀ ਸਰ ਅੱਗੇ ਫੈਲ ਰਹੀ ਹੈ ਦੇਖੋ ਅੱਗੇ ਯਾਰ ਬੜਾ ਧਿਆਨ ਆ ਉਧਰ ਕੁਛ ਨਹੀਂ ਵਿਦਿਆ ਲੱਗੋ ਕੀ ਆਕਰਾ ਹੁਣ ਪਲਾਸਟਿਕ ਹੈ ਅੱਛਾ ਜੀ ਗਰਾਊਂਡ ਬਣਿਆ ਹੈ ਫੈਕਟਰੀ ਦਾ ਹੈ ਨਹੀਂ ਕੋਈ ਕੀ ਇਹ ਮਤਲਬ ਕੀ ਕਿਸ ਚੀਜ਼ ਦਾ ਗਰਾਊਂਡ ਹੈ ਪਲਾਸਟਿਕ ਦਾ ਜੀ ਪਲਾਸਟਿਕ ਦਾ ਗਰਾਊਂਡ ਹੈ ਤੇ ਪਤਾ ਲੱਗਿਆ ਕਿਸ ਤਰ੍ਹਾਂ ਅੱਗ ਲੱਗੀ ਨਾ ਪਤਾ ਇਹ ਤਾਂ ਬੰਦ ਪਿਆ ਕਾਫੀ ਟਾਈਮ ਤੋਂ ਨਾ ਤੇ ਫਾਇਰ ਕਰਮੀ ਪਹੁੰਚ ਗਏ ਜੀ ਹਾਂ ਜੀ ਆ ਲੱਗੇ ਹੋਏ ਨੇ ਜੀ ਪਾਣੀ ਵਾਹਣੇ